ਬਾਈ।
ਸੂਰਜ ਗਿਆ ਛਿਪ, ਸ਼ਾਮ ਇੰਨੀ ਸੋਹਣੀ ਹੋ ਗਈ ਹੈ, ਇੰਨਾ ਠੰਡਾ ਮੌਸਮ ਹੈ ਨਾ, ਫੁੱਲ ਐਂਡ ਨਜ਼ਾਰੇ। ਭੁੰਡੀਆਂ ਇੰਨੀ ਜ਼ਿਆਦਾ ਆ ਨਾ, ਕੱਪੜਿਆਂ ਵਿੱਚ ਭਰ ਰਹੀਆਂ। ਇੱਧਰ ਚੰਦ ਚੜ੍ਹ ਗਿਆ, ਸੂਰਜ ਛਿਪ ਗਿਆ। ਤੇ ਸਤਿ ਸ਼੍ਰੀ ਅਕਾਲ, ਨਵੇਂ ਦਿਨ ਦੀ ਸ਼ੁਰੂਆਤ ਬਹੁਤ ਹੀ ਸੋਹਣੀ ਸਵੇਰ ਦੇ ਨਾਲ। ਹੈਲੋ, ਹਾਈ ਰਵਜੋਤ, ਜੋਤੀਆਂ। ਮੋਟਰਸਾਇਕਲ ਹੋ ਗਿਆ ਖਰਾਬ, ਮੋਟਰਸਾਇਕਲ ਕੀ ਰਿਪੇਅਰ ਕਰਾਉਣ ਜਾਣਾ ਅੱਜ। ਚੱਲਿਆ ਨਹੀਂ, ਸਟਾਰਟ ਨਹੀਂ ਹੋਇਆ। ਔਰ ਮੇਰਾ ਥੋੜ੍ਹਾ ਜਿਹਾ ਕੰਮ ਵੀ ਪਿਆ, ਉਹ ਵੀ ਨਿਬੇੜਨਾ ਤਾਂ ਅੱਜ। ਕੰਮ ਪੇ ਕਾਮ, ਨਵੇਂ ਨਵੇਂ ਪੰਗੇ। ਇੱਕ ਅੱਜ ਸਵੇਰ ਕਾ ਨੈਟਵਰਕ ਇਸ਼ੂ ਇੰਨਾ ਜ਼ਿਆਦਾ ਆ ਰਿਹਾ, ਸਮਝ ਨਹੀਂ ਲੱਗ ਰਹੀ ਕਿ ਕਿਆ ਦਿੱਕਤ ਹੈ। ਕਦੇ ਨੈਟ ਔਨ, ਕਦੇ ਆਫ। ਤੇ ਫਿਲਹਾਲ ਸਟੇਬਲ ਹੈ। ਤੇ ਅਗਰ ਮੈਂ ਕੋਈ ਵੀ ਸਾਈਟ ਓਪਨ ਕਰਦਾ ਹੈ ਨਾ, ਤੋ ਇਹ ਰੁਕ ਜਾਂਦਾ। ਚਲੋ, let's try, ਦੇਖਦੇ ਹਾਂ ਕੀ ਬਣਦਾ ਹੈ। ਅਗਰ ਓਪਨ ਹੋ ਜੇ ਤਾਂ ਜ਼ਿਆਦਾ ਬੈਟਰ ਹੈ। ਅਮਨ ਨੂੰ ਫੋਨ ਕਰਿਆ ਮੈਂ, ਫਿਲਹਾਲ ਉਹ ਘਰੇ ਹੈ, ਹਾਲੇ ਆਇਆ ਨਹੀਂ। ਚਲੋ ਵੇਟ ਕਰਦੇ ਹਾਂ, ਫਿਰ bike ਖੜ੍ਹਾ ਕੇ ਆਉਣੀ ਹੈ, ਦਿੱਕਤ ਆ ਰਹੀ ਹੈ ਉਸ 'ਚ। Let's try, ਪਹਿਲਾਂ ਮੈਂ ਦੇਖਾਂ ਵੀ ਸਟਾਰਟ ਕਰਕੇ ਹੋ ਰਿਹਾ ਕਿ ਨਹੀਂ ਹੋ ਰਿਹਾ। ਜੇ ਨਹੀਂ ਹੋਇਆ ਫਿਰ ਇਸ ਨੂੰ ਲੈ ਕੇ ਜਾਣਾ ਪਏਗਾ ਰਿਪੇਅਰ ਸੈਂਟਰ 'ਚ। ਵਾਟ ਕਰ ਦਿਆ ਓਕੇ?
ਹੈਂ?
ਹੋ ਗਿਆ ਓਕੇ।
ਹੋ ਗਿਆ ਨਾ ਓਕੇ? ਉਹ ਵੀ ਪੰਗੇ ਲੈਂਦਾ ਰਹਾ। ਤੁਸੀਂ ਕੱਲ੍ਹ ਨੂੰ ਕਿਆ ਬਣੇਗਾ? ਚਾਰ ਕੰਮ ਬਦਲ ਲਏ ਤੈਨੇ, ਚਾਰ ਕੰਮ। ਹੈਂ?
ਦੇਖਿਆ ਫਿਰ?
ਕਰਦੇ ਕਰਦੇ ਸਟਾਰਟ ਕਰਦੇ। ਇੱਧਰ ਆ cycle ਕੀ ਵੀ ਚੈਨ ਢਿੱਲੀ ਹੈ ਆਪਣੀ ਕੀ ਯਾਰ, ਇੰਨ ਵੀ ਕਰਾਵੇਂਗੇ ਲੋਟ ਯਾਰ। ਹੈਂ? ਇਹ ਦੇਖ, cycle ਕੀ ਚੈਨ ਬਹੁਤ ਢਿੱਲੀ ਪਈ ਹੈ, ਇਹ ਦੇਖ, ਕਾਫੀ ਢਿੱਲੀ ਹੈ cycle ਕੀ ਚੈਨ। ਇਹਨੂੰ ਕਰਾਵੇਂਗੇ ਲੋਟ, ਹੱਥ ਗੰਦੇ ਹੋ ਜਾਏਂਗੇ, ਛੱਡ ਪਰੇ, ਕਿਆ ਕਰਨੇ ਲਾ ਕੇ ਹੱਥ ਵੀ। ਹੋ ਗਿਆ ਓਕੇ। ਇਹ ਲੈ, ਕਰਦੇ ਚੱਕ ਦੇ, ਦੇਖਾ ਗਿਆ। ਇਹ ਸਾਈਡ ਮੈਂ ਕਰ ਲੈਂਦਾ ਮੇਰੇ ਖਿਆਲ।
ਕਿਆ?
ਇਹ ਸਾਈਡ ਮੈਂ ਕਰ ਲੈ।
ਪਹਿਲਾਂ ਚਲਾ ਕੇ ਦੇਖਾਂ।
ਚੱਲ, ਜ਼ਿਆਦਾ ਪੋਲੀ ਜੀ ਫਿਰ। ਡਨ ਹੋ ਰਿਹਾ, ਡਨ।
ਇਹ ਤਾਂ ਸੱਚੀ ਨੂੰ ਤਾਲਾ ਬਾਈ।
ਹੈਂ?
ਸੱਚੀ ਨੂੰ ਤਾਲਾ ਆਇਆ ਤੂੰ।
ਮੈਂ ਤਾਂ ਤੈਨੂੰ ਕਹਿ ਰਿਹਾ। ਇਹ ਤੋਂ ਆਪ ਹਿਸਾਬ ਲਾ ਲੈ ਯਾਰ, ਦੇਖੇ ਕਿਸ ਤਰ੍ਹਾਂ ਤੋਂ ਉੜੇਗੀ ਉਹ, ਦੇਖੇ ਕਿਸ ਤਰ੍ਹਾਂ ਤੋਂ ਉੜੇਗੀ, ਦੇਖੇ ਇਹ ਦੇਖੇ ਵਾ। ਚਲਾ, ਚਲਾ। ਇੱਧਰ ਆ, ਉਰੇ ਆ। ਓ, ਐਕਟਰ ਆ ਗਿਆ।
ਆਨ ਚੇਂਜ। ਇਹ ਇਸਕਾ ਸਾਰਾ ਘਸ ਗਿਆ ਜਿਹੜਾ ਇਹ ਲੱਗਿਆ ਵਾ ਥਾ। ਇਹ ਮੈਨੂੰ ਮੋੜ ਕੇ ਆਵੇਂਗੇ, ਕੋਈ ਹੋਰ ਚੀਜ਼ ਲੈ ਕੇ ਆ ਰਹੇ ਹੈ। ਅਰੇ ਇੱਕ ਮਾਰ ਦੂਜਾ ਲੈ ਕੇ ਆਵੇਂ, ਕੋਲੀ ਜੀ ਮਿਲਾ ਇੱਕ, ਉੱਕੀ ਗੱਲ ਤਾਰੇਂਗੇ, ਥਾਂ ਉਤਰੇਗਾ ਇਹ। ਇਹ ਤਾਂ ਮਿੰਟ ਮਾ ਘਸ ਰਿਹਾ ਨਹੀਂ, ਤੇ ਮਿੰਟ ਮਾ ਘਸ ਰਿਹਾ ਹੈ। ਆ ਰਿਹਾ ਉਹ ਐਕਟਿਵਾ ਲੈ ਕੇ, ਪਤਾ ਨਹੀਂ ਕਹਾਂ ਰਹਿ ਗਿਆ। ਘੋਲੇ ਦਾ ਪਿਆ ਇੰਨਾ ਸਾਰਾ ਸਮਾਨ ਇੱਧਰ। ਆ ਰਿਹਾ ਉਹ ਬਾਹਰ ਨਿਕਲ ਗਿਆ। ਉਹ ਆ ਜਾ, क्या कर रहा मेरे यार, आजा फट देगा।
ਫਾਈਨਲ ਪੰਚ।
ये देखिए गाइस, इन्होंने कलर कर दिया है।
यहाँ ਗ੍ਰਾਈਂਡਰ ਵੱਜਿਆ।
इन्होंने आधी दीवार को ग्राइंडर किया था, तब जाके ये कलर करने लगे हैं।
ਹੋ ਹੋ,
हाँ भी पेंटर,
ਹੋਲੀ ਖੇਲਣੀ ਹੋਲੀ?
ਅਸੀਂ ਕੱਚੇ ਰੰਗ ਜਿਹੇ ਨਹੀਂ ਸੋਹਣੀਏ, ਸਾਡੀ ਕਾਹਦੀ ਹੋਲੀ।
ਪੱਕਾ ਰੰਗ ਲਾਦਾ ਦੱਸ।
ਲੋੜ ਨਹੀਂ ਹੈ,
ਦੇਖ ਲੈ,
ਲੋੜ ਨਹੀਂ ਹੈ ਆਪਾਂ ਨੂੰ,
ਸਾਡੇ ਕੋਲ ਹਰ ਤਰ੍ਹਾਂ ਦੇ ਰੰਗ ਮਿਲਦੇ, ਕੱਚਾ ਪੱਕਾ, ਕਿਹੜਾ ਦੱਸ ਕਿਹੜਾ ਲਾਣਾ।
ਲੋੜ ਨਹੀਂ ਮੈਨੂੰ ਰੰਗਾਂ ਦੀ।
ਦੇਖ ਲੈ, ਬਰਾਊਨ ਬੋਨ ਵਾਈਟ।
ਠੀਕ ਹੈ ਆਪਾਂ ਹੈਂ। ਰੰਗ ਤਾਂ ਠੀਕ ਹੋ ਗਿਆ ਵੈਸੇ ਯਾਰ, ਹੈ ਨਾ?
ਹਾਂ,
ਠੀਕ ਹੋ ਗਿਆ ਰੰਗ ਤਾਂ।
ਸਲਾਬੀ ਹੈ ਕੰਧ ਨੂੰ।
ਕੰਧ ਨੂੰ ਸਲਾਬੀਆਂ ਤਾਂ ਕਰਕੇ ਨਹੀਂ ਉਹ ਲੱਗ ਰਿਹਾ ਹੈ। ਇੱਕ ਕੋਟ ਹੋਰ ਹੋਵੇਗਾ ਆਪਾਂ ਨਾ, ਇੱਕ ਦੋ ਕੋਟ ਹੋਰ ਕਰ ਦਈਏ ਮੈਂ ਕਹਿ ਰਿਹਾ,
ਹਾਂ,
ਹੈ ਨਾ? ਕਿੱਲੋ 1.5 ਕਿੱਲੋ ਖੰਡ ਲਿਆਣਗੇ ਨਾ।
ਦੋ ਕੋਟ ਹੋਣਗੇ ਇੱਕ ਵਾਰ ਇੱਥੇ ਹੋਰ।
ਹਾਂ, ਕਿੱਲੋ 1.5 ਕਿੱਲੋ ਹੋਰ ਲੈ ਆਵਾਂਗੇ ਆਪਾਂ। ਦੋ ਉੱਪਰ ਵੀ ਤੇਰੇ ਦੋ ਤਿੰਨ ਕੋਟ ਹੋਵੇਗੇ, ਉੱਪਰ ਵੀ ਤੇਰੇ ਤਿੰਨ ਕੋਟ ਹੋਵੇਗੇ, ਤਾਂ ਜਾ ਕੇ ਇਹ ਕੀ ਗੱਲ ਮੈਚ ਖਾਵੇਗੀ, ਨਹੀਂ ਮੈਚ ਨਹੀਂ ਖਾਣੀਗੀ।
ਬਿਲਕੁਲ।
ਕਿਉਂ?
ਕਰ ਦੇਂਗੇ,
ਚੱਲ ਠੀਕ ਆ।
ਨੋ ਪ੍ਰੋਬਲਮ।
ਹਾਂਜੀ, ਅੱਜ ਯਾਰ ਟਾਈਮ ਹੀ ਨਹੀਂ ਲੱਗਿਆ ਆਪਾਂ ਨੂੰ, ਹੈ ਨਾ, ਘੁੰਮਣੇ ਦਾ। ਮੈਂ ਤੈਨੂੰ ਫੋਨ ਵੀ ਕਰਦਾ ਰਹਿ ਗਿਆ ਯਾਰ।
ਅੱਜ ਕੰਮ ਫਾਈਨਲ ਕਰ ਦਿਆ ਆਪਾਂ ਨੇ, ਕਲਰ ਵਾਲਾ ਤਾਂ ਹੋ ਗਿਆ, ਕਲਰ ਵਾਲਾ ਕਰ ਦਿਆ।
ਹੋ ਗਿਆ ਸਾਰਾ ਰੰਗ ਹੋ ਗਿਆ ਡਨ। ਬੈ ਆਪਣਾ ਯਾਰ ਉਸ ਅੰਦਰ ਮੂਹਰੇ ਜਿਹੜਾ ਫਰੰਟ ਸਲਾਈਡਰ ਲਵਾਉਣਾ, ਉਹੀ ਰਹਿ ਗਿਆ ਦਰਵਾਜ਼ਾ, ਬਸ ਉਹੀ ਰਹਿ ਗਿਆ ਆਪਣੇ ਪਾਸ, ਹੈ ਨਾ?
ਹਾਂ, ਬਸ ਨਹਾ ਧੋ ਕੇ ਰੈਡੀ ਹੋ ਗਿਆ ਮੈਂ ਇਹ ਵੀ ਨਾ ਕਈ ਇੱਧਰੋਂ ਨਿਕਲੇ ਆ।
ਅੱਛਾ ਅੱਛਾ।
ਬਾਕੀ ਯਾਰ ਭੈਣ ਚੋਦ ਕਿੰਨੇ ਚੰਦ ਦੇ ਕਿੰਨਾ ਸੋਹਣਾ ਲੱਗ ਰਿਹਾ ਵੇ ਹੈ,
ਬਹੁਤ ਸੋਹਣਾ ਆਇਆ ਵਾ ਚੰਦਰਮਾ।
ਜਿਸ ਤਰ੍ਹਾਂ ਇਹ ਚੜ ਰਿਹਾ ਨਾ ਤੇਰਾ, ਜਿਸ ਤਰ੍ਹਾਂ ਸੂਰਜ ਚੜਾ ਉਸ ਤਰ੍ਹਾਂ ਚੜ ਰਿਹਾ ਨਾ, ਮਤਲਬ ਕਿ ਪੂਰਨਮਾਸੀ ਨੇੜੇ ਤੇੜੇ ਹੀ ਹੈ, ਹੈਨਾ?
ਹਾਂ ਹਾਂ ਹਾਂ, ਬਿਲਕੁਲ।
ਤੇ ਇੱਧਰ ਸੂਰਜ ਛਿਪ ਗਿਆ ਗਿਆ।
ਛਿਪ ਗਿਆ ਇੱਧਰ ਤੋਂ, ਗਿਆ ਸੂਰਜ ਆਇਆ, ਦੇਖੋ ਬਿਲਕੁਲ ਸੂਰਜ ਗਿਆ ਬਾਈ ਇੱਧਰ ਤੋਂ। ਬਾਕੀ ਯਾਰ ਨਜ਼ਾਰਾ ਬਹੁਤ ਹੈ। ਇੱਕ ਚੀਜ਼ ਦੇਖੀ ਤੈਨੇ, ਦਿਨ ਮਾ ਬਿਲਕੁਲ ਗਰਮੀ ਹੈ, ਰਾਤ ਨੂੰ ਬਿਲਕੁਲ ਠੰਡਕ ਹੈ, ਹੈ ਨਾ?
ਹਾਂ ਹਾਂ
ਦੇਖੀ ਹੈ ਨਾ ਤੈਨੇ?
ਹਾਂ,
ਹਾਂ ਹਾਂ।
ਦਿਨ ਕੇ ਵਿੱਚ ਗਰਮੈਸ਼ ਹੋਣ ਲੱਗ ਗਈ।
हाँ, बिल्कुल। ਦਿਨ ਮਾ ਧੁੱਪ ਦੇਖ ਕਿਹੋ ਜੀ ਤਿੱਖੀ ਨਿਕਲਣ ਲੱਗੀ।
ਰਾਤ ਨੂੰ ਵੀ ਹੁਣ ਗਰਮੀ ਲਗਾ।
हाँ।
ਬਾਕੀ ਯਾਰ ਮੈਂ ਇਹ ਸੋਚ ਰਿਹਾ ਥਾ ਕਿ ਕੱਲ ਨੂੰ ਰਾਜਪੁਰਾ ਜਾਣਾ ਆਪਾਂ ਨੇ।
हाँ। चलेंगे भाई यार, यो है देखा, मेरी बात सुन, राजपुरा चले जाएंगे, कोई रंग मा भे ना दे, क्योंकि ਅੱਖ का काम है।
ਓਹੋ, ਕੱਲ ਨੂੰ ਹੋਲੀ ਹੈ ਨਾ।
ਹੋਰ ਯਾਰ।
ਨਾ, ਫਿਰ ਨਹੀਂ ਜਾਂਦੇ।
ਪਤਾ ਕਿਆ ਚੱਕਰ ਹੈ?
ਓ ਯਾਰ, ਮੈਨੂੰ ਨਾ ਐਲਰਜੀ ਹੋ
ਤੈਨੂੰ ਐਲਰਜੀ ਹੈ, ਮੇਰੇ ਅੱਖ ਮਾ ਨਾ ਰੰਗ ਪੈ ਜਾ ਯਾਰ।
ਪ੍ਰਧਾਨ, ਜਦ ਉਹ ਹੋਵਾ ਨਾ, ਮੌਸਮ ਚੇਂਜ ਹੋਵਾ, ਮੈਨੂੰ ਐਲਰਜੀ ਹੋ ਜਾ, ਮੈਂ ਉਸਕੀ ਦਵਾਈ ਲੈ ਕੇ ਆਣੀ ਥੀ।
ਅੱਛਾ।
ਮੈਂ ਇਸ ਕਰਕੇ ਗਿਰਤਾ ਜਾਣੇ ਨੂੰ।
ਠੀਕ ਹੈ।
ਪਰ ਮੈਨੂੰ ਮੇਰੇ ਧਿਆਨ ਮੈਂ ਇਹ ਨਹੀਂ ਥਾ ਵੀ ਕੱਲ ਨੂੰ ਹੋਲੀ ਹੈ।
ਹੋਰ ਯਾਰ।
ਇਸ ਕਰਕੇ ਵੈਸੇ ਛੱਡ, ਹੋਲੀ।
ਉਹ वैसे तो यार कोई चक्कर नहीं है, पर किसी का एतबार नहीं ना है।
ਨਾ, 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 ਨਾ।
हाँ, क्या फायदा फिर, क्यों रिस्क लेंगे आपां मेरे यार, कोई फायदा है उस चीज़ का?
ਛਿੱਕਾਂ ਲੱਗ ਜਾ ਯਾਰ ਮੈਨੂੰ।
और क्या?
ਚੱਕਰ ਨਹੀਂ ਹੈ।
और यार, ਤੈਨੂੰ ਐਲਰਜੀ ਬੜੀ ਛੇਤੀ ਹੋਵਾ ਹੈ।
ਐਲਰਜੀ ਹੈ ਯਾਰ ਮੈਨੂੰ।
ਹਾਂ।
ਗਰਮੀ ਤੇ ਐਲਰਜੀ ਹੈ।
और क्या?
ਤੋ ਮੈਂ ਇਸ ਕਰਕੇ ਗਿਰਤਾ ਕਿਉਂਕਿ ਉਹ ਦਵਾਈ ਪਿੰਡ ਮਾ ਤੇ ਬੰਦਾ 100 ਰੁਪਏ ਦਾ ਇੱਕ ਪੱਤਾ ਦਾ।
हाँ।
ਉੱਥੇ ਤੇ 100 ਕੇ ਦੋ ਮਿਲ ਜਾ।
अच्छा।
ਐਲਰਜੀ ਵਾਲੇ।
हाँ।
ਤੋ ਇਸ ਕਰਕੇ ਮੈਂ ਸੋਚ ਰਿਹਾ ਥਾ ਵੀ ਚੱਲ ਨਾਲੇ ਕੁਛ ਫੰਕਸ਼ਨ ਕਰ ਆਂਦੇ।
कोई ना, चलेंगे, वो भी चलेंगे। कल करके तो हटे मेरे यार, हले और करना है।
ਉਹ ਠੀਕ ਹੈ, ਪਰ ਉਧਰ ਚਲੇਂਗੇ ਰਾਜਪੁਰਾ।
चल कोई ना।
ਆਪਣਾ ਏਰੀਆ ਜਿਹੜਾ, ਉੱਥੇ ਰੁਕੇਂਗੇ।
हाँ।
ਟਿਕਾਣਾ ਪਤਾ ਤੈਨੂੰ ਆਪਣਾ?
हाँ, हाँ।
ਸ਼ਾਨਦਾਰ।
शानदार एरिया, शानदार एरिया में जाएंगे, टेंशन क्यों ले रहा? ਉੱਥੇ ਚਲੇਂਗੇ, ਉੱਥੇ ਯਾਰ, ਉੱਥੇ ਖੜ ਕੇ ਖਾਵੇਂਗੇ।
ਪੈਕ ਕਰਾ ਲਵਾਂਗੇ।
ਪੈਕ ਕਰਾ ਲਵਾਂਗੇ, ਹਾਂ।
ਬਸ।
ਪੈਕ ਕਰਾ ਕੇ ਲਾਵਾਂਗੇ, ਬਸ ਠੀਕ ਹੈ, ਡਨ। ਚੱਲ ਫਿਰ ਐਂ ਕਰਾਂ ਫਿਰ।
ਹਾਂ।
ਇਹ ਥੋੜੀ ਦੇਰ ਉਰਾ ਘੁੰਮ ਕੇ ਫਿਰ ਘਰਾਂ ਚੱਲਾਂ ਯਾਰ।
ਹਾਂ, ਮਾੜੀ ਜੀ ਸੈਰ ਜੀ ਕਰ ਲੈਂਗੇ।
ਹਾਂ, ਸੈਰ ਕਰ ਲੈ।
ਕਿਉਂਕਿ ਮਾਹੌਲ ਵਧੀਆ।
ਮਾਹੌਲ ਵਧੀਆ। ਨਾਲੇ ਐਂ ਕਰਾਂ ਫਿਰ, ਕੱਲ ਨੂੰ ਮਿਲਾਂ ਫਿਰ ਆਪਾਂ।
ਹਾਂ, ਕੱਲ ਨੂੰ ਮਿਲਾਂਗੇ।
ਕੱਲ ਨੂੰ ਜਿਹੜਾ ਕੰਮ ਰਹਿ ਗਿਆ ਨਾ ਆਪਣੇ office ਦਾ।
ਕੱਲ ਨੂੰ ਬੰਦਾ ਆਣੇ ਕਾ ਨਹੀਂ ਹੋਲੀ ਕਰਕੇ।
ਪਰਸੋਂ ਨੂੰ ਆਵੇਗਾ?
ਪਰਸੋਂ ਨੂੰ ਆਏਗਾ।
ਬਾਈ, ਉਹਨੂੰ ਕਹਿ ਦੇ ਡਨ ਕਰ ਦੇ ਮਾਰਾ, ਮੈਨੂੰ ਔਖੀ ਹੋ ਰਹੀ ਹੈ।
ਪਰਸੋਂ ਨੂੰ ਕਹਿ ਰਿਹਾ ਵੀ ਜੇਕਰ ਨਾ ਕੋਈ ਆਇਆ, ਮੈਂ ਖੁਦ ਆਵਾਂਗਾ। ਮੈਂ ਕਿਹਾ ਚੱਲ ਠੀਕ ਹੈ, ਮੈਂ ਕਿਹਾ।
ਹਾਂ।
ਪਰ ਮੈਂ ਕਿਹਾ ਕੰਮ ਹੋਣਾ ਚਾਹੀਦਾ।
ਹਾਂ।
ਆਪਣੇ ਜਿਹੜਾ ਸਾਡਾ ਏਰੀਆ ਨਾ, ਬਹੁਤ ਸੋਹਣਾ ਹੈ। ਮਤਲਬ ਕਿ ਉਰੇ ਜਿਹੜੀਆਂ ਉਹ ਬਣੀ ਵੀਆਂ ਨਾ ਕੱਚੀਆਂ ਗੋਰਾਂ, ਬਹੁਤ ਸੋਹਣੀਆਂ ਸੋਹਣੀਆਂ ਬਣੀ ਵੀਆਂ। ਮਤਲਬ ਕਿ ਉਰੇ ਫੀਲ ਇਹ ਆਉਂਦਾ ਕਿ ਆਪਾਂ ਨਾ ਕਿਤੇ ਬਾਹਰ ਘੁੰਮ ਰਹੇ ਹਾਂ। ਤੋ ਜਿੱਦਾਂ ਕਿ ਮੇਰੇ ਰਿਸ਼ਤੇਦਾਰ ਗਏ ਹੋਏ ਆ ਜਾਂ ਫਰੈਂਡ ਗਏ ਹੋਏ ਆ ਨਾ, ਉਹ ਵੀਡੀਓ ਭੇਜਦੇ ਆ ਆਪਣੇ ਉੱਥੇ ਦੀ। ਤੋ ਸੇਮ ਐਜ਼ ਆਹੀ ਚੀਜ਼ ਆ ਉੱਥੇ ਵੀ, ਮਤਲਬ ਕਿ ਉਰੇ ਆ ਕੇ ਇਹ ਫੀਲ ਹੁੰਦਾ ਕਿ ਹਾਂ, ਆਪਾਂ ਵੀ ਬਾਹਰ ਹੀ ਘੁੰਮ ਰਹੇ ਹਾਂ। ਸੋ ਆਪਣੇ ਇਲਾਕੇ ਵਰਗਾ ਕੋਈ ਇਲਾਕਾ ਨਹੀਂ ਹੈਗਾ। ਸੋ ਆਪਣੇ ਇਲਾਕੇ ਨੂੰ ਪਿਆਰ ਕਰੋ ਤੇ ਨਜ਼ਾਰੇ ਲਓ, ਬੁੱਲੇ ਵੱਢੋ। ਉਹ ਮਾਰ ਦਿਆ ਓਏ, ਉਹ ਮਾਰ ਦਿਆ ਓਏ, ਉਹ ਪ੍ਰਧਾਨ।
ਹਾਂ।
ਹੀਰਾ ਬੇਟੇ, ਹੀਰਾ ਬੇਟਾ ਮਸਤੀ ਕਰ ਰਹਾ ਹੈ। ਚੰਦ ਇੰਨਾ ਸੋਹਣਾ ਲੱਗ ਰਿਹਾ ਨਾ, ਸੱਚੀ ਕਹਿ ਰਿਹਾ ਵੀ ਇੰਨਾ ਸੋਹਣਾ ਚੰਦ ਲੱਗ ਰਿਹਾ। ਤੇ ਚੜ੍ਹ ਰਿਹਾ ਕਿੱਧਰ ਤੇ, ਜਿੱਧਰ ਸੂਰਜ ਚੜ੍ਹਦਾ। ਤੇ ਇਹਨੇ ਹੌਲੀ ਹੌਲੀ ਆਪਣਾ ਸਰਕਲ ਪੂਰਾ ਕਰਨਾ ਤੇ ਮਤਲਬ ਕਿ ਘਟਦਾ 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 ਚਲੇ ਜਾਏਗਾ। ਹੁਣ ਤਾਂ ਪੂਰਾ ਹੈ ਨਾ ਇਹ। ਚਲੋ,
ਬਾਈ।
ਸੂਰਜ ਗਿਆ ਛਿਪ, ਸ਼ਾਮ ਇੰਨੀ ਸੋਹਣੀ ਹੋ ਗਈ ਹੈ, ਇੰਨਾ ਠੰਡਾ ਮੌਸਮ ਹੈ ਨਾ, ਫੁੱਲ ਐਂਡ ਨਜ਼ਾਰੇ। ਭੁੰਡੀਆਂ ਇੰਨੀ ਜ਼ਿਆਦਾ ਆ ਨਾ, ਕੱਪੜਿਆਂ ਵਿੱਚ ਭਰ ਰਹੀਆਂ। ਇੱਧਰ ਚੰਦ ਚੜ੍ਹ ਗਿਆ, ਸੂਰਜ ਛਿਪ ਗਿਆ। ਤੇ ਵੀਡੀਓ ਨੂੰ ਕਰਨਾ ਹੁਣ ਜਾ ਕੇ ਘਰ ਐਡਿਟ। ਤੇ ਹੁਣ ਥੋੜ੍ਹਾ ਜਿਹਾ ਉਰੇ ਘੁੰਮਾਂ ਫਿਰਾਂਗੇ ਕਿਉਂਕਿ ਸ਼ਾਮ ਕਾ ਟਾਈਮ ਹੈ, ਫੁੱਲ ਫਰੈਸ਼ ਮਾਹੌਲ ਹੈ। ਤੇ ਬਸ ਉਸ ਤੋਂ ਬਾਅਦ ਵੀਡੀਓ ਕਰਕੇ ਐਡਿਟ, ਕੱਲ੍ਹ ਨੂੰ ਚੇਪ ਦਾਂਗੇ YouTube ਤੇ। ਤੇ ਮਿਲਦੇ ਹਾਂ ਫਿਰ ਕੱਲ੍ਹ ਨੂੰ।
ਠੀਕ ਹੈ ਜੀ, Sat Sri ਅਕਾਲ ਜੀ, Sat Sri Akal, Sat Sri Akal, Sat Sri Akal.
Bye, good bye, tata, see you tomorrow, bye bye bye.